we <laughs> ਜੀ ਕੋਣਾ ਸਾਹਿਬ ਕੀ ਤੁਸੀਂ ਇਸ ਨੂੰ ਵੀ ਕਹਿਣਾ ਚਾਹੁੰਦੇ ਹੋ ਦੇਖੋ ਬੜੀ ਹੈਰਾਨੀ ਵਾਲੀ ਗੱਲ ਹੈ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧਾਰਿਆਂ ਨੂੰ ਚਾਹੇ ਉਹ ਗੁਰਦੁਆਰਾ ਸਾਹਿਬ ਨੇ ਚਾਹੇ ਉਹ ਕਾਲਜ ਨੇ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੂਲ ਨੇ ਉਹਨਾਂ ਨੂੰ ਨੋਟਿਸ ਕੱਢੇ ਗਏ ਨੇ ਵੀ ਸਵੇਰੇ ਕਾਲਜਾਂ ਸਕੂਲਾਂ ਦੇ ਵਿੱਚ ਛੁੱਟੀਆਂ ਨੇ ਕੇ ਸਾਰੇ ਮਲਾਜਮਾਂ ਨੇ ਗੁਰਦੁਆਰਾ ਦੁਖਨਵਾਂ ਸਾਹਿਬ ਪਹੁੰਚਣਾ ਤੇ ਉੱਥੇ ਉਹਨਾਂ ਦੀ ਹਾਜ਼ਰੀ ਲੱਗੂਗੀ ਪਹਿਲਾਂ ਤਾਂ ਇਹੀ ਬਹੁਤ ਹੈਰਾਨੀ ਵਾਲੀ ਗੱਲ ਆ ਔਰ ਦੂਜੀ ਬਹੁਤ ਹੁਣ ਸੁਣਨ ਨੂੰ ਮਿਲ ਰਿਹਾ ਵੀ ਮਲਾਜਮਾਂ ਨੂੰ ਖਾਸ ਕਰਕੇ ਜਿਹੜੇ ਪਿੰਡ ਦੇ ਨੇ ਤੇ ਹਲੇਦਾਲੇ ਦੇ ਪਿੰਡਾਂ ਦੇ ਜਿਨ੍ਹਾਂ ਜਿਹੜੇ ਹਰ ਵਰਸੀ ਤੇ ਹਰ ਜਨਮ ਸ਼ਤਾਬਦੀ ਤੇ ਉਹ ਪਿੰਡ ਪਹੁੰਚ ਕੇ ਤੌੜਾ ਸਾਹਿਬ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਦੇ ਨੇ ਉਹਨਾਂ ਨੂੰ ਖਾਸ ਤੌਰ ਤੇ ਕੱਲ ਦੀ ਛੁੱਟੀ ਤੋਂ ਮਨਾਹੀ ਕੀਤੀ ਗਈ ਆ ਮੈਂ ਪ੍ਰਧਾਨ ਸਾਹਿਬ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਜਿੱਥੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਨੇ ਉੱਥੇ ਉਹ ਟੌੜਾ ਪਿੰਡ ਦੇ ਜਾਂ ਆਲੇ-ਦਾਲੇ ਦੇ ਪਿੰਡਾਂ ਦੇ ਉਹ ਵਾਸੀ ਨੇ ਪਹਿਲਾਂ ਉਹਨਾਂ ਦਾ ਜਿਹੜਾ ਹੱਕ ਬਣਦਾ ਉਹ ਪਿੰਡ ਪ੍ਰਤੀ ਬਣਦਾ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਹੀ ਜੀ ਕੋਈ ਕਾਰਵਾਈ ਨਾ ਕੀਤੀ ਜਾਵੇ ਤੇ ਉਹਨਾਂ ਨੂੰ ਜੇ ਛੁੱਟੀ ਲੈ ਕੇ ਉਹ ਟੌੜਾ ਸਾਹਿਬ ਨੂੰ ਸਤਕਾਰ ਭੇਟ ਕਰਨਾ ਚਾਹੁੰਦੇ ਨੇ ਉਹਨਾਂ ਨੂੰ ਜਰੂਰ ਆਗਿਆ ਦੇਣੀ ਚਾਹੀਦੀ ਇਹ ਕੁਝ ਮੁਲਾਜ਼ਮਾਂ ਦੇ ਕੰਦੇ ਛੁੱਟੀਆਂ ਨੇ ਰੱਦ ਕਰ ਦਿੱਤੇ ਗਏ ਨੇ ਕਿਸ ਤਰ੍ਹਾਂ ਦੇਖਦੇ ਸਮਾਗਮ ਲੈ ਕੇ ਮੈਂ ਹੁਣੇ ਟਾਉੜੇ ਵਿੱਚ ਆਇਆ ਆ ਪ੍ਰੋਗਰਾਮ ਦੇਖਣ ਲਈ ਮੈਨੂੰ ਦੱਸਿਆ ਹਰਿੰਦਰਪਾਲ ਟਾਉੜਾ ਹੋਰ ਨੇ ਸਤਿੰਦਰ ਸੁਤਿੰਦਰ ਸਿੰਘ ਟਾਉੜਾ ਹੋਰ ਨੇ ਪਿੰਡ ਦੇ ਸਾਰੇ ਆਪਣੇ ਭੁੱਲੇ ਹੋਰਾਂ ਨੇ ਸਾਰਿਆਂ ਨੇ ਮੈਨੂੰ ਹੈਰਾਨ ਨਹੀਂ ਦੀ ਗੱਲ ਆ ਵੀ ਜਿਹੜੇ ਇੱਥੋਂ ਦੇ ਮੁਲਾਜ਼ਮ ਨੇ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧਾਰਿਆਂ ਵਿੱਚ ਖਾਸ ਤੌਰ ਤੇ ਕਾਲਜਸ ਦੇ ਵਿੱਚ ਸਕੂਲਾਂ ਦੇ ਵਿੱਚ ਤੇ ਗੁਰਦੁਆਰਾ ਸਾਹਿਬਾਨਾਂ ਉਹਨਾਂ ਦੀਆਂ ਛੁੱਟੀਆਂ ਘਟਦੀਆਂ ਉਹਨਾਂ ਤੋਂ ਰੋਕ ਲਾ ਦਿੱਤੀ ਵੀ ਤੁਸੀਂ ਛੁੱਟੀ ਨਹੀਂ ਲੈ ਸਕਦੇ ਵੀ ਤੁਹਾਨੂੰ ਹਾਜ਼ਰੀ ਤੁਹਾਡੀ ਗੁਰਦੁਆਰਾ ਦੁਖਸਵਾਨ ਸਾਹਿਬ ਲੱਗੇਗੀ ਇਹ ਤਾਂ ਬਹੁਤ ਵੱਡੀ ਜਾਤੀ ਹੈ ਔਰ ਮੈਂ ਸਮਝਦਾ ਕਿ ਜਿਹੜੀ ਪੰਥ ਦੀ ਜਮਾਤ ਇਹਨੂੰ ਮਤਲਬ ਬਿਲਕੁਲ ਇੱਕ ਮੁਠੀ ਚ ਲੈਣਾ ਇੱਕ ਬੰਦੇ ਦੇ ਹੱਥ ਚ ਦੇਣਾ ਇਹ ਤਾਂ ਕਿਸੇ ਤਰ੍ਹਾਂ ਵੀ ਉਚਿਤ ਨਹੀਂ ਔਰ ਮੈਂ ਸਮਝਦਾ ਜਦੋਂ ਟੋਹੜਾ ਸਾਹਿਬ ਦੇ ਸ਼ਤਾਬ ਦੀ ਸਮਾਗ ਮੰਨਾ ਰਹੇ ਹੋਈਏ ਇਹ ਤਾਂ ਫਿਰ ਉਹਨਾਂ ਦੀ ਆਤਮਾ ਨੂੰ ਤਰਫਾਉਣ ਵਾਲੀ ਗੱਲ ਆ ਇਹ ਤਾਂ ਬਹੁਤ ਵੱਡੀ ਵੰਗਾਰ ਆ ਪੰਥ ਲਈ ਔਰ ਖਾਸ ਤੌਰ ਤੇ ਇਹ ਤਾਂ ਇੱਕ ਸਾਡਾ ਜਿਵੇਂ ਕਹਿੰਦੇ ਆ ਵੀ ਮਨੁੱਖੀ ਅਧਿਕਾਰ ਆ ਇਹ ਤਾਂ ਹਰ ਬੰਦੇ ਦਾ ਹਰ ਮੁਲਾਜ਼ਮ ਦਾ ਹੱਕ ਆ ਮਤਲਬ ਆਪਣੀ ਛੁੱਟੀ ਲੈਣਾ ਤੇ ਛੁੱਟੀ ਤੇ ਵੀ ਰੋਕ ਲਾਉਣੀ ਆ ਪਿੰਡਾਂ ਨੇ ਦੱਸਿਆ ਤਾਂ ਮੈਨੂੰ ਬੜੀ ਹੈਰਾਨੀ ਹੋਈ ਆ ਔਰ ਜੇ ਇਸ ਤਰ੍ਹਾਂ ਦੀ ਗੱਲ ਕੀਤੀ ਤਾਂ ਸਾਨੂੰ ਮਤਲਬ ਇਸ ਗੱਲ ਤੇ ਮਜਬੂਰ ਨਾ ਕਰਨ ਅਸੀਂ ਨਹੀਂ ਚਾਹੁੰਦੇ ਅਸੀਂ ਆਪਣੇ ਨਾਲ ਲੜਨਾ ਅਸੀਂ ਲੜਨ ਬਾਅਦ ਤੇ ਸਾਨੂੰ ਸਰਕਾਰਾਂ ਅਜੇ ਸਾਹਮਣੇ ਨੇ ਲੜਨ ਬਾਅਦ ਤੇ ਸਾਡੇ ਸਾਹਮਣੇ ਬੰਦੀ ਸਿੱਖਾਂ ਦੀ ਰਿਹਾਈ ਦੇ ਮਸਲੇ ਨੇ ਲੜਨ ਬਾਅਦ ਤੇ ਸਾਨੂੰ ਪੰਜਾਬ ਨੂੰ ਜਿਹੜੀਆਂ ਚੁਣੌਤੀਆਂ ਉਹਨਾਂ ਦੇ ਲਈ ਜੁਝਣ ਦੀ ਲੋੜ ਆ ਤੇ ਲੜਨ ਬਾਅਦ ਤੇ ਸਾਨੂੰ ਅੱਜ ਆਪਣੇ ਸਮਾਜ ਨੂੰ ਸੁਧਾਰਨ ਲਈ ਇੱਕ ਸੁਚੇਤ ਲਹਿਰ ਪੈਦਾ ਕਰਨ ਦੀ ਲੋੜ ਆ ਤੇ ਜੇ ਅਸੀਂ ਇਸ ਗੱਲ 'ਤੇ ਚੁੱਲ ਜਾਂਗੇ ਤਾਂ ਬੜਾ ਵੱਡਾ ਨੁਕਸਾਨ ਅਸੀਂ ਆਪਣੀਆਂ ਸੰਸਥਾਵਾਂ ਦਾ ਕਰਾਵਾਂਗੇ ਔਰ ਜਿਸ ਮਹਾਨ ਸ਼ਖਸੀਅਤ ਦੇ ਲਈ ਅਸੀਂ ਉਹਨਾਂ ਦਾ 100ਵਾਂ ਜਨਮ ਦਿਨ ਮਨਾਉਣ ਲਈ ਖੁਸ਼ੀਆਂ ਦੇਖੋ ਪਿੰਡ ਦੇ ਵਿੱਚ ਇੱਕ ਪਾਸੇ ਤਾਂ ਰੋਸ਼ਨੀ ਕਰੀ ਪਈ ਆ ਦੀਵਾਲੀ ਤੋਂ ਵੀ ਵੱਧ ਚਮਕਾਇਆ ਪਿਆ ਪਿੰਡ ਦੂਜੇ ਪਾਸੇ ਜਿਹੜੇ ਮੁਲਾਜ਼ਮਾਂ ਨੂੰ ਛੁੱਟੀ ਤੇ ਪਾਵਨ ਦੀ ਲਾਤੀ ਮੇਰਾ ਖਿਆਲ ਆ ਵੀ ਉਹਨਾਂ ਦੇ ਮਨਤੇ ਕੀ ਬੇਇੱਜ਼ਤੀ ਹੋਏਗੀ ਉਹਨਾਂ ਨੂੰ ਤੜਫਾਉਣ ਵਾਲੀ ਗੱਲ ਆ ਸੋ ਇਸ ਤਰ੍ਹਾਂ ਦਾ ਕਦਮ ਨਾ ਚੁੱਕਾਂ ਮੈਂ ਮਾਂ ਜੋ ਪ੍ਰਧਾਨ ਸਾਹਿਬ ਐਸਡੀਪੀਸੀ ਨੂੰ ਬੇਨਤੀ ਕਰਾਂਗਾ ਕਿ ਉਹ ਇਸ ਪਾਸੇ ਤੁਰੰਤ ਰੋਕਣ ਥੇਰੇ ਵਿਅਕਤੀ ਬਿਲਕੁਲ ਆਪਣੀ ਮਨਮਰਜ਼ੀਆਂ ਕਰ ਰਹੇ ਨੇ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣੀ ਮਨਮਰਜ਼ੀ ਨਾਲ ਵਰਤਣਾ ਰਹੇ ਨੇ ਉਹਨਾਂ ਨੂੰ ਰੋਕਣ ਇਸ ਪਾਸੇ ਜਾਂ ਤਾਂ ਇਹ ਮੈਂਬਰ ਐਸਡੀਪੀਸੀ ਖੜੇ ਨੇ ਜਲਦੀਪ ਕੌਰ ਸਾਡੇ ਮੈਂਬਰ ਐਸਡੀਪੀਸੀ ਆ ਹੋਰ ਮਤਲਬ ਦੇਖੋ ਟੌੜਾ ਸਾਹਿਬ ਪ੍ਰਧਾਨ ਰਹੇ ਨੇ ਜੀ ਸੰਸਦ ਇਹ ਕਾਲਜ ਜਿਆਦਾਤਰ ਜਿਹੜੇ ਬਣੇ ਨੇ ਮੈਂ ਤਾਂ ਮੈਕਸੀਮਮ ਪੰਜਾਬ ਜਾਂ ਦੇ ਵਿੱਚ ਐਸਡੀਪੀਸੀ ਦੇ ਦਾਰੇ ਟੌੜਾ ਸਾਹਿਬ ਦੀ ਪ੍ਰਧਾਨਗੀ ਹੇਠਾਂ ਹੀ ਬਣੇ ਹੋਏ ਨੇ ਪਰ ਇਹ ਇਲਾਕੇ ਦੇ ਸਾਰੇ ਉਹਨਾਂ ਦੀ ਪ੍ਰਧਾਨਗੀ ਹੇਠ ਬਣੇ ਹੋਏ ਨੇ ਤੇ ਇਹਨਾਂ ਕਾਲਜਾਂ ਦੇ ਮੁਲਾਜ਼ਮਾਂ ਨੂੰ ਮਤਲਬ ਐ ਤੰਗ ਪ੍ਰੇਸ਼ਾਨ ਕਰਨਾ ਮਤਲਬ ਬਿਲਕੁਲ ਹੀ ਨਜਾਇਜ਼ ਗੱਲਾਂ ਹੋਰ ਨਹੀਂ ਹੋਣੀ ਚਾਹੀਦੀ ਪ੍ਰਧਾਨ ਸਾਹਿਬ ਐਸਡੀਪੀਸੀ ਨੂੰ ਅਸੀਂ ਮੀਡੀਆ ਰਾਹੀਂ ਅਪੀਲ ਕਰਦੇ ਆ ਕਿ ਉਹ ਇਸ ਕਿਸੇ ਵੀ ਗੱਲ ਨਾ ਕਰਨ ਥੈਂਕ ਯੂ ਸ਼ਕਨ ਜੀ